ਵਖੰਡ ਮੈਂ ਜੋ ਸਰੂਪੀ ਰਿਹਾ ਹੋ ਭਰ ਬਨ ਮਥਰਾ ਕਿਸ ਬੇਦ ਨਈ ਗੁਰੂ ਅਰਜਨ ਪ੍ਰਤਾਖਰ ਸਭ ਮਤਿ ਆਮਣ ਜਾਵਣੀ ਆਪੇ ਨਵਾ ਦਰਵਾ ਤਤ ਬੈਠਾ ਅਰਜਨ ਗੁਰੂ ਸਤਗੁਰ ਕਾਖੇ ਚੰਦੋ ਆ ਹੋ ਟਲ ਗੁਰ ਸੇਵੀ ਐ ਐਨ ਸੁਸਹਿਜ ਸੁਭਾਏ ਦਰਸਨਾ ਪਰਸੀਐ ਗੁਰੂ ਕੈ ਜਨਮ ਮਰਨ ਦੁਖ ਜਾਈ ਉਹ ਵੇ ਸਿਮਤ ਤਸਾਮ ਜੀ ਦੇ ਤੇ ਸੱਜੇ ਪਾਤਸ਼ਾਹ ਮਲ ਜਨਮ ਹੋਰ ਜਨਮ ਦੇ ਘਟਿਏ ਸੱਜਣਾਂ ਸੱਜਾ ਪਾਤਸ਼ਾਹ ਹੋ ਸਿਰ ਸ਼ਾਹ ਦੇਸ਼ਾ ਹੋ ਜਿਸ ਪਾਸ ਬੈਠਿਆ ਸੋਹੀ ਹੈ ਸਗਨਾ ਦਾ ਵਸਾ ਸਾਹਿਬ ਜਿਓ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜਿਓ ਤਨ ਆਸਰੀ ਮਹੱਲਾ ਪਹਿਲਾ ਸ਼ੰਤ ੴ ਸਤਗੁਰ ਪ੍ਰਸਾਦ ਤੀਰਥ ਧਾਵਣ ਜਾਓ ਤੀਰਥ ਨਾਮ ਹੈ ਤੀਰਥਾ ਸ਼ਬਦ ਜਪੀ ਚਾਰ ਅੰਤਰਾ ਗਿਆਨ ਹੈ ਤੀਰਥ ਨਾਉਣ ਜਾਓ ਤੀਰਥ ਨਾਮ ਹੈ ਤੀਰਥ ਸ਼ਬਦ ਦੀ ਜਾਰ ਅੰਤਰ ਗਿਆਨ ਹੈ ਗੁਰ ਗਿਆਨ ਸੱਚਾ ਗੁਰ ਗਿਆਨ ਸੱਚਾ ਧੀਰਥ ਦਸ ਪਰਬ ਸਦਾ ਸਹਾਰਾ ਓ ਨਾਮ ਹਰਿ ਦਾ ਸਦਾ ਜਾਚੋ ਦਿਉ ਪ੍ਰਭ ਧਰਨੀ ਤਰਾ ਸੰਸਾਰ ਰੋਗੀ ਨਾਮ ਧਾਰੋ ਮੈਲ ਲਾਗੇ ਸੱਚ ਬਣਾ ਗੁਰਵਾਕ ਨਿਰਮਲ ਸਦਾ ਜਾਣਣਾ ਨਿਤ ਸਾਜ ਧੀਰਥ ਮੱਜਣਾ ਤਨ ਲਾਗੇ ਮੈਲ ਕਾ ਮਨ ਧੋਈਐ ਗੁਣਹਾਰ ਪਰਵੈ ਕਿਸ ਕੋ ਰੋਈਐ ਵਿਚਾਰ ਮਾਰੇ ਤਰੇ ਤਾਰੇ ਉੱਠ ਜੁਨਣਾ ਆਵੇ ਆਪ ਪਾਸ ਪਰਮ ਧਿਆਨੇ ਸਾਚ ਸਾਚੇ ਭਾਵੈ ਸਜਨਾ ਆਨੰਦ ਹੰਦਨ ਵਰਤ ਸੱਚਾ ਦੁੱਖ ਕਿਲ ਵਿਕ ਪਰ ਹਰੈ ਸਜਨਾ ਪਾਇਆ ਗੁਰ ਦਿਖਾਇਆ ਮੈਨ ਨਾਹੀ ਸੱਚ ਬਣੈ ਸੰਗਤ ਮੀਤ ਮਿਲਾਵ ਪੂਰਾ ਨਾਵਣੋ ਗਾਵੇ ਗਾਵਣ ਹਾਰ ਸਬਦ ਸੁਹਾਵਣ ਅਦਮਨ ਸਤਗੁਰੂ ਪੁੰਨ ਦਾਨ ਦਇਆ ਮਦੈ ਫਿਰ ਸੰਗ ਭਾਵੇ ਸਹਿਜ ਨਾਵੇ ਬੇਣੀ ਤਾਂ ਸੰਗਮ ਸਤ ਸਦਾਏ ਪਰਾਦੇ ਅੰਤਾਲ ਸਾਜਾ ਨਿਤ ਦੇ ਚੜੇ ਸਵਾਯਾ ਗਤ ਸੰਗ ਵੇਤਾ ਸਤ ਸੰਗਤਾ ਤਨ ਨਦਰ ਮੇਲੇ ਮਿਲਾਇਆ ਕਹਿਣਾ ਕਹ ਸਭ ਕੋ ਏ ਕਿੜ ਆਖੀਐ ਓ ਮੂਰਖ ਨੀਚ ਅਜਾਨ ਸਮਝਾ ਸਾਖਿਐ ਸਚ ਗੁਰ ਕੀ ਸਾਖਿ ਅਮਰਤ ਭਾਖਿ ਤਿਤ ਮਨ ਮੰਨਿਆ ਮੇਰਾ ਜੋ ਕਰੇ ਆਵੇ ਬਿਖ ਲੱਦੈ ਸਵਦਾਉ ਸੱਜੇ ਗੁਰੂ ਮੇਰਾ ਆਖਣ ਤੋਟ ਨਾ ਭਗਤ ਪੰਡਾਰੇ ਭਰਪੁਰ ਰਿਆ ਸੋਈ ਨਾਨਕ ਸਾਚ ਕੈ ਬੇ ਨੰਤੇ ਮਨ ਵਾਜੈ ਸਚ ਸੋਈ ਆਕੜਾ ਤੋੜਨਾ ਭਗਤ ਪੰਡਾਰੇ ਭਰਪੁਰ ਰਿਆ ਸੋਈ ਨਾਨਕ ਸਾਜ ਕਹਿ ਬੇਨੰਤੇ ਮਨ ਮਾਜੈ ਸੱਜ ਸੋਈ ਵਾਹਿਗੁਰੂ ਜੀ ਦਾ ਖਲਸਾ ਵਾਹਿਗੁਰੂ ਜੀ ਬੱ